ਪੁਲਸੀਆ ਜਬਰ ਦੇ ਖਿਲਾਫ ਇਕੱਠੇ ਹੋਏ ਪੰਜਾਬ ਦੇ ਇਨਸਾਫ ਪਸੰਦ ਲੋਕੋ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਮੇ ਸਮੇਂ ਬਾਅਦ ਪੰਜਾਬ ਇਸ ਜਬਰ ਦੇ ਖਿਲਾਫ ਉੱਠਿਆ। ਇਹਨਾਂ ਬੁੱਚੜਾਂ ਨੇ ਜਿਵੇਂ ਅੱਸੀ ਨੱਬੇ ਦੇ ਦੌਰ ਦੇ ਵਿੱਚ ਹਜ਼ਾਰਾਂ ਪੰਜਾਬ ਦੇ ਨੌਜਵਾਨ ਕੋਹ ਕੋਹ ਕੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ, ਸਾਡੀਆਂ ਬੱਚੀਆਂ ਦੇ ਥਾਣਿਆਂ ਦੇ ਵਿੱਚ ਬਲਾਤਕਾਰ ਹੁੰਦੇ ਰਹੇ, ਸਾਡੇ ਬੱਚਿਆਂ ਨੂੰ ਮਾਰਿਆ ਜਾਂਦਾ ਰਿਹਾ, ਪਰਿਵਾਰਾਂ ਦੇ ਪਰਿਵਾਰ ਖਤਮ ਕਰਤੇ। ਉਹੀ ਅੱਸੀ ਨੱਬੇ ਦਾ ਦੌਰ, ਉਹੀ ਤਸ਼ੱਦਦ, ਉਹੀ ਜ਼ੁਲਮ ਦੁਬਾਰਾ ਪੰਜਾਬ 'ਚ ਫੇਰ ਸ਼ੁਰੂ ਹੋ ਗਿਆ। ਆ ਪਿਛਲੇ ਡੇਢ ਸਾਲ ਦੇ ਵਿੱਚ ਪੰਜਾਬ ਦੇ ਅੰਦਰ ਸੰਤਾਲੀ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਜਾ ਚੁੱਕੇ ਆ ਤੇ ਸੈਂਕੜੇ ਨੌਜਵਾਨ ਉਹ ਨੇ ਜਿਨ੍ਹਾਂ ਦੇ ਲੱਤਾਂ ਬਾਹਾਂ ਦੇ ਵਿੱਚ ਗੋਲੀਆਂ ਮਾਰੀਆਂ ਜਾ ਚੁੱਕੀਆਂ ਨੇ। ਸੋਚਣ ਦੀ ਲੋੜ ਹੈ ਕਿ ਸਾਨੂੰ ਲੱਗਦਾ ਵੀ ਸਾਡੇ ਮੁੰਡੇ ਦਾ ਨੰਬਰ ਨਹੀਂ ਆਉਣਾ ਜਾਂ ਨੌਜਵਾਨੀ ਬੈਠੀ ਹੈ ਵੀ ਸਾਡਾ ਨੰਬਰ ਨਹੀਂ ਆਉਣਾ। ਇਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਕਿਉਂ? ਕਿਉਂਕਿ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਿੰਨੇ ਕੋਈ ਮੁੰਡਿਆਂ ਨੂੰ ਮਾਰਦਾ ਸੀ ਝੂਠੇ ਮੁਕਾਬਲੇ ਬਣਾ ਕੇ, ਓਨੀਆਂ ਤਰੱਕੀਆਂ, ਓਨੇ ਹੀ ਅਹੁਦੇ ਮਿਲਦੇ ਸੀ। ਉਹਨਾਂ ਵੇਲਿਆਂ ਦੇ ਵਿੱਚ ਸਿਪਾਹੀ ਭਰਤੀ ਹੋਏ ਵੇ ਐਸਐਸਪੀ ਰਿਟਾਇਰ ਹੋਏ ਨੇ, ਡੀਆਈਜੀ, ਆਈਜੀ ਰਿਟਾਇਰ ਹੋਏ ਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਕੇ। ਅੱਜ ਵੀ ਉਹੀ ਦੌੜ ਫਿਰ ਸ਼ੁਰੂ ਹੋ ਚੁੱਕੀ ਹੈ। ਜਿਹੜਾ ਜਿੰਨੇ ਬੰਦੇ ਮਾਰੂਗਾ ਉਹਨੂੰ ਓਨੇ ਇਨਾਮ ਮਿਲਣਗੇ। ਜਿੱਥੇ ਪਟਿਆਲੇ ਦੇ ਵਿੱਚ ਨੌਜਵਾਨ ਦਾ ਕਤਲ ਹੁੰਦਾ ਹੈ, ਪੰਜਾਬ ਦਾ ਮੁੱਖ ਮੰਤਰੀ, ਅੱਜ ਨੂੰ ਬੜੇ ਚਾਵਾਂ ਨਾਲ ਤੁਸੀਂ ਮੁੱਖ ਮੰਤਰੀ ਬਣਾਇਆ ਸੀ, ਟਵੀਟ ਕਰਕੇ ਵਧਾਈ ਦਿੰਦਾ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਡੀਜੀਪੀ ਵਧਾਈ ਦਿੰਦਾ, ਉਹਨਾਂ ਨੂੰ ਡੀਜੀਪੀ ਡੈਸਕਾਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਜਿਹੜੇ ਇੱਥੇ ਸਾਡੇ ਅੱਜ ਮੁੰਡਿਆਂ ਨੂੰ ਮਾਰ ਰਹੇ ਨੇ, ਉਹਨਾਂ ਦਾ ਨਾਂ ਰਿਕਮੈਂਡ ਕਰਕੇ, ਸਿਫਾਰਿਸ਼ ਕਰਕੇ ਰਾਸ਼ਟਰਪਤੀ ਅਵਾਰਡ ਲਈ ਭੇਜਿਆ ਜਾਂਦਾ ਹੈ ਕਿ ਇਹਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾਵੇ, ਕਿਉਂਕਿ ਸਭ ਤੋਂ ਵੱਧ ਮੁੰਡੇ ਇਹ ਮਾਰ ਰਿਹਾ।
ਸੋ ਭਰਾਵੋ, ਤਿੰਨ ਮੁੰਡੇ ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਮਾਰਤੇ ਡੇਰਾ ਬਾਬਾ ਨਾਨਕ ਤੋਂ। ਅਸੀਂ ਉਹ ਪਰਿਵਾਰ ਨਾਲ ਗੱਲ ਕੀਤੀ ਵੀ ਤੁਸੀਂ ਸਾਹਮਣੇ ਆਓ, ਅਸੀਂ ਤੁਹਾਡੀ ਲੜਾਈ ਲੜਾਂਗੇ। ਤਾਂ ਮਾਂ ਵਿਚਾਰੀ ਕਹਿਣ ਲੱਗੀ, ਪੁੱਤ ਮੇਰਾ ਇੱਕੋ ਹੀ ਮੁੰਡਾ ਸੀ, ਪੁਲਿਸ ਨੇ ਮਾਰਤਾ, ਮੇਰੇ ਘਰ ਵਾਲੇ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ ਤੇ ਸਾਨੂੰ ਪੁਲਿਸ ਧਮਕਾ ਰਹੀ ਆ ਵੀ ਜੇ ਤੁਸੀਂ ਆਵਾਜ਼ ਚੱਕੀ, ਕਿਸੇ ਕੋਰਟ ਕਚਹਿਰੀ ਦੇ ਵਿੱਚ ਗਏ, ਕਿਸੇ ਮੀਡੀਆ 'ਚ ਗਏ, ਕਿਸੇ ਲੋਕਾਂ ਕੋਲੇ ਗਏ, ਤਾਂ ਜਿਹੜਾ ਬੰਦਾ ਤੁਹਾਡਾ ਅੰਦਰ ਆ, ਅਸੀਂ ਇਹ ਬਾਹਰ ਨਹੀਂ ਨਿਕਲਣ ਦੇਣਾ। ਸੋ ਦੇਖ ਲਓ, ਮਾਰ ਵੀ ਰਹੇ ਨੇ, ਜ਼ਬਰ ਵੀ ਢਾਹ ਰਹੇ ਨੇ ਤੇ ਆਵਾਜ਼ ਵੀ ਨਹੀਂ ਕੱਢਣ ਦੇ ਰਹੇ, ਸਾਹ ਵੀ ਨਹੀਂ ਉੱਚਾ ਲੈਣ ਦੇ ਰਹੇ। ਸੋ ਇਸ ਕਰਕੇ ਇਹ ਜਿਹੜਾ ਜ਼ਬਰ ਹੋ ਰਿਹਾ, ਤਸ਼ੱਦਦ ਹੋ ਰਿਹਾ, ਰੋਜ਼ ਹੀ ਮੁੰਡਿਆਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਅਸੀਂ ਕਿਸੇ ਗੈਂਗਸਟਰਵਾਦ ਦੇ ਹੱਕ 'ਚ ਨਹੀਂ ਆ। ਜਿਹੜਾ ਬੰਦਾ ਗੁਨਾਹ ਕਰਦਾ, ਉਸ ਬੰਦੇ ਲਈ ਅਦਾਲਤਾਂ ਬਣੀਆਂ ਨੇ, ਉਸ ਬੰਦੇ ਲਈ ਕਾਨੂੰਨ ਹੈ, ਜੱਜ ਬੈਠੇ ਆ, ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਜਿਹੜੇ ਬੰਦੇ ਨੇ ਕੋਈ ਜੁਰਮ ਕੀਤਾ, ਗੁਨਾਹ ਕੀਤਾ। ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਗੋਲੀਆਂ ਮਾਰ ਦਿਓ, ਮਾਰ ਦਿਓ? ਹਰ ਵਾਰੀ ਇੱਕੋ ਹੀ ਕਹਾਣੀ ਕਰਦੇ ਆ ਕਿ ਅਸੀਂ ਅਸਲਾ ਰਿਕਵਰ ਕਰਾਉਣ ਗਏ ਜੀ, ਸਾਡੇ ਦੇ ਨੇ ਗੋਲੀ ਚਲਾਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦੇ ਮਾਰਤੇ। ਸੋ ਹੁਣ ਦੇਖੋ, ਜੇ ਪੁਲਿਸ ਨੇ ਇਸ ਤਰ੍ਹਾਂ ਇਨਸਾਫ ਕਰਨਾ, ਬੰਦੇ ਮਾਰਨੇ ਆ, ਫਿਰ ਤਾਂ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਆ ਜਿੰਨੀ ਜੁਡੀਸ਼ਰੀ ਹੈ ਸਾਰੀ ਖਤਮ ਕਰ ਦੇਣੀ ਚਾਹੀਦੀ ਹੈ, ਜੇਲ੍ਹਾਂ ਖਤਮ ਕਰ ਦੇਣੀਆਂ ਚਾਹੀਦੀਆਂ ਨੇ, ਜੇ ਇਸ ਤਰ੍ਹਾਂ ਹੀ ਘਾਣ ਹੋਣਾ ਤਾਂ। ਸੋ ਹਾਲੇ ਵੀ ਪੰਜਾਬ ਦੇ ਲੋਕ ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ। ਜਿਸ ਦਿਨ ਮੇਰੇ ਨਾਲ ਘਟਨਾ ਵਾਪਰਦੀ ਆ, ਅਠਾਈ ਤਰੀਕ ਨੂੰ ਮੈਂ ਪਟਿਆਲੇ ਤੋਂ ਵਾਪਸ ਆ ਰਿਹਾ, ਇੱਥੋਂ ਦਾ ਐਸਪੀ ਆ ਬਰਨਾਲੇ ਦਾ, ਡੱਕਿਆ ਹੋਇਆ ਸ਼ਰਾਬ ਨਾਲ, ਤਾਹਾਂ ਤੱਕ ਵੀ ਗੱਲ ਪਹੁੰਚਾਉਂਦਾ ਉਲਟ ਸੁਲਟ ਵੀ ਇਹਨਾਂ ਗੁੰਡਾਗਰਦੀ ਕੀਤੀ, ਧੱਕੇਸ਼ਾਹੀ ਕੀਤੀ, ਤੇ ਇੱਥੇ ਆਪਣੀ ਪੁਲਿਸ ਨੂੰ ਵੀ ਕਹਿੰਦਾ ਕਿ ਚੱਕ ਲਿਓ। ਇੱਥੇ ਜੋ ਮੇਰੇ ਨਾਲ ਕੀਤਾ, ਰਾਤ ਨੂੰ ਨੌ ਵਜੇ ਦਾ ਟਾਈਮ ਹੈ, ਤਫੇ ਦੇ ਵਿੱਚ ਦਸ ਵਜੇ ਦਾ ਟਾਈਮ ਹੈ, ਉਸ ਤੋਂ ਬਾਅਦ ਜਾ ਕੇ ਹਵਾਲਾਤ 'ਚ ਬੰਦ ਕਰਦੇ ਆ ਤੇ ਮੇਰੀਆਂ ਫੋਟੋਆਂ ਖਿੱਚ ਕੇ ਭੇਜਦੇ ਐਸਪੀ ਨੂੰ ਵੀ ਆਹ ਚੱਕ ਲਿਆ ਕੇ ਬੰਦ ਕਰਤਾ। ਤੇ ਉੱਥੇ ਬੋਲਦੇ ਪਤਾ ਕੀ ਹੈ? ਉਹ ਬੁੱਚੜਪਣੇ ਵਾਲਾ ਹਾਸਾ ਹੱਸਦੇ ਆ, ਕਹਿੰਦੇ ਤੇਰੇ ਵਰਗਿਆਂ ਨੂੰ ਇੱਥੇ ਲਿਆ ਕੇ ਬੰਦ ਕਰਦੇ ਆ, ਤੜਕੇ ਲੋਕ ਮਿੰਨਤਾਂ ਕਰਦੇ ਆ, ਪੈਰੀਂ ਹੱਥ ਲਾਉਂਦੇ ਆ, ਨਾਲੇ ਪੈਸੇ ਦੇ ਕੇ ਖਹਿੜਾ ਛਡਾਉਂਦੇ ਆ। ਇਹ ਸੱਚ ਆ ਭਰਾਵੋ, ਕਿਉਂਕਿ ਆਪਾਂ ਜ਼ੁਲਮ ਸਹਿਣ ਦੇ ਆਦੀ ਹੋ ਗਏ ਆ।
ਸੋ ਮੇਰਾ ਕੋਈ ਨਿੱਜੀ ਮਸਲਾ ਨਹੀਂ ਹੈ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਮੈਂ ਵੀ ਚੁੱਪ ਕਰ ਜਾਂਦਾ, ਮੈਨੂੰ ਵੀ ਸੁਨੇਹੇ ਲਾ ਰਹੇ ਸੀ, ਮੇਰੇ ਵੀ ਘਰੇ ਅਫਸਰ ਆਏ ਉਸ ਤੋਂ ਬਾਅਦ ਵੀ ਆਪਾਂ ਨਿਬੇੜ ਲੈਂਦੇ ਆ। ਮੈਂ ਕਿਹਾ ਨਹੀਂ, ਮੇਰੇ ਨਾਲ ਨਿਬੜ ਜੂ। ਮੈਂ ਪਿਛਲੇ ਦੋ ਸਾਲ ਤੋਂ ਰੌਲਾ ਪਾਉਂਦਾ ਆ ਰਿਹਾ ਵੀ ਇਹ ਝੂਠੇ ਪੁਲਿਸ ਮੁਕਾਬਲੇ ਬੰਦ ਹੋਣੇ ਚਾਹੀਦੇ ਆ, ਪਰ ਇਹ ਲਗਾਤਾਰ ਦਿਨੋਂ ਦਿਨ ਵੱਧ ਰਹੇ ਆ। ਉਹ ਸਿੱਖੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਨਸਲਕੁਸ਼ੀ ਕਿਵੇਂ ਕਰਨੀ ਹੈ, ਉਹਦਾ ਘਾਣ ਕਿਵੇਂ ਕਰਨਾ ਹੈ, ਉਹਨਾਂ ਨੂੰ ਕਤਲ ਕਿਵੇਂ ਕਰਨਾ, ਮਾਰਨਾ ਕਿਵੇਂ ਹੈ, ਇਹ ਸਾਰੇ ਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਇਹ ਸਾਰਾ ਗੈਂਗਸਟਰਵਾਦ ਦਾ ਨਾਂ ਲੈ ਕੇ ਵੀ ਇਹ ਗੈਂਗਸਟਰ ਆ ਜੀ ਮਾਰਤਾ, ਇਹ ਤਸਕਰ ਆ ਜੀ ਮਾਰਤਾ, ਇਹ ਅੱਤਵਾਦੀ ਆ ਜੀ ਉਹ ਮਾਰਤਾ। ਕਹਿਣਾ ਬਹੁਤ ਸੌਖਾ ਹੈ, ਸਾਡੇ ਲੋਕ ਚੁੱਪ ਹੋ ਜਾਂਦੇ ਆ ਵੀ ਆਪਾਂ ਯਾਰ ਕੀ ਲੈਣਾ, ਆਪਾਂ ਨੂੰ ਕੀ ਹੈ, ਆਪਾਂ ਆਪਣਾ ਬਚਾਅ ਕਰ ਲਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਘਰਾਂ 'ਚ ਬੈਠੇ ਬਚ ਜਾਓਗੇ? ਕੱਲਾ ਪੁਲਿਸ ਦਾ ਜ਼ਬਰ ਨਹੀਂ ਵੀ ਆ ਪੁਲਸੀਆ ਜ਼ਬਰ ਹੈ। ਤੁਹਾਨੂੰ ਮੈਂ ਕਹਾਣੀ ਸੁਣਾਉਣਾ ਹੈ। ਸੁਰਜੀਤ ਸਿੰਘ ਫੂਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਪ੍ਰਧਾਨ ਨੇ, ਚੇਅਰਮੈਨ ਨੇ। ਉਹਨਾਂ ਨੇ ਪਿਛਲੇ ਦਿਨ ਇੱਕ ਆਪਣੀ ਹੱਡ ਬੀਤੀ ਸੁਣਾਈ ਉੱਨੀ ਸੌ ਇਕਾਨਵੇਂ ਦੀ, ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਤਿੰਨ ਮੁੰਡੇ ਮਾਰ ਕੇ ਲਿਆ ਕੇ, ਗੋਲੀਆਂ ਮਾਰ ਕੇ ਰਾਮਪੁਰੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾਉਣ ਲਈ ਲਿਆਂਦੇ ਗਏ, ਮੋਰਚਰੀ ਦੇ ਵਿੱਚ ਰੱਖ ਦਿੱਤੇ ਗਏ। ਤੜਕੇ ਜਦੋਂ ਡਾਕਟਰ ਪੋਸਟਮਾਰਟਮ ਕਰਨ ਲੱਗੇ ਨਾ, ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਉਂਦਾ ਸੀ। ਡਾਕਟਰਾਂ ਨੂੰ ਪਤਾ ਲੱਗ ਗਿਆ ਕਿ ਮੁੰਡਾ ਜਿਉਂਦਾ ਹੈ, ਡਾਕਟਰਾਂ ਨੇ ਉਹਦਾ ਇਲਾਜ ਸ਼ੁਰੂ ਕਰਤਾ। ਤਾਂ ਉਸ ਵੇਲੇ ਦਾ ਐਸਪੀ ਸੀ ਜਾਂ ਐਸਐਸਪੀ ਸੀ ਕਾਹਲੋਂ, ਮੌਕੇ ਤੇ ਪਹੁੰਚਦਾ ਸਿਵਲ ਹਸਪਤਾਲ ਰਾਮਪੁਰੇ, ਤੇ ਉੱਥੇ ਐਸਐਮਓ ਲੱਗਿਆ ਹੁੰਦਾ ਹੈ ਡਾਕਟਰ ਜਾਗਰ ਸਿੰਘ। ਉਹ ਤੇ ਦਬਾਅ ਪਾਉਂਦੇ ਆ ਵੀ ਇਹਨੂੰ ਇੱਥੋਂ ਰੈਫਰ ਕਰ, ਅਸੀਂ ਲੈ ਕੇ ਜਾਣਾ ਹੈ। ਤਾਂ ਉਹ ਤੇ ਦਬਾਅ ਪਾ ਕੇ ਉਸ ਮੁੰਡੇ ਨੂੰ ਉੱਥੋਂ ਲੈ ਜਾਂਦੇ ਨੇ, ਦੁਬਾਰੇ ਗੋਲੀਆਂ ਮਾਰ ਕੇ ਲਿਆ ਕੇ ਮਾਰ ਕੇ ਫੇਰ ਉਸ ਡਾਕਟਰ ਨੂੰ ਕਹਿੰਦਾ ਵੀ ਹੁਣ ਇਹਦਾ ਪੋਸਟਮਾਰਟਮ ਕਰ। ਇਹ ਹਾਲਾਤ ਰਹੇ ਨੇ ਇੱਥੇ। ਆ ਨੌਜਵਾਨੋ, ਆਪਾਂ ਨੇ ਸੁਣੇ ਆ, ਆ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਹੰਢਾਇਆ ਜਾਂ ਦੇਖਿਆ। ਇਹ ਮਤ ਸੋਚੋ ਵੀ ਸਾਡਾ ਕੋਈ ਕਸੂਰ ਨਹੀਂ, ਆਪਾਂ ਨੂੰ ਕੀ ਹੈ, ਆਪਾਂ ਕੀ ਲੈਣਾ ਹੈ, ਆਪਾਂ ਤਾਂ ਕੈਨੇਡਾ ਜਾਣਾ, ਆਪਾਂ ਅਮਰੀਕਾ ਜਾਣਾ, ਆਪਾਂ ਤਾਂ ਲੜਦੇ ਨਹੀਂ, ਆਪਾਂ ਤਾਂ ਬਾਹਰ ਨਹੀਂ ਜਾਂਦੇ, ਆਪਾਂ ਸੰਘਰਸ਼ ਨਹੀਂ ਕਰਦੇ। ਨਾ ਕਰੋ ਸੰਘਰਸ਼, ਨਾ ਲੜੋ। ਆ ਤੁਹਾਡਾ ਮੁੱਖ ਮੰਤਰੀ ਜਿਹੜਾ ਬੇਅੰਤਾ ਬੁੱਚੜ, ਜਿਹੜਾ ਜ਼ਕਰੀਆ ਖਾਨ ਬਣ ਚੁੱਕਿਆ, ਇਹ ਪਤਾ ਹੱਥ ਨੇ ਕੀ ਕਹਿੰਦਾ ਡੀਜੀਪੀ ਨੂੰ ਰਿਪੋਰਟ ਪੁੱਛਦਾ, ਰਿਪੋਰਟ ਵੀ ਅੱਜ ਕਿੰਨੇ ਭੜਕਾਤੇ।
ਪੰਜਾਬ ਪੁਲਿਸ ਨੂੰ ਟਾਸਕ ਦਿੰਦੇ ਨੇ ਵੀ ਅੱਜ ਇੰਨੇ ਮਾਰਨੇ ਆ, ਇੰਨੇ ਫੱਟੜ ਕਰਨੇ ਆ, ਇੰਨਿਆਂ ਦੇ ਕੰਧਾਂ ਕੋਲੇ ਢਾਉਣੇ ਆ ਨਸ਼ਿਆਂ ਦੇ ਬਹਾਨੇ ਬਣਾ ਕੇ। ਅੱਠ ਨੇ ਡੱਕਿਆ ਹੋਇਆ ਦਾਰੂ ਦਾ। ਭਗਵੰਤ ਮਾਨ ਪੁੱਛਦਾ ਵੀ ਦੱਸੋ ਫਿਰ ਗਿਣਤੀ ਕਰਾਓ, ਕਿੰਨੇ ਮਾਰੇ ਆ, ਕਿੰਨੇ ਫੱਟੜ ਕੀਤੇ ਆ। ਇਹ ਸ਼ਿਕਾਰ ਖੇਡਣ ਦੀਆਂ ਕਹਾਣੀਆਂ ਸੁਣ ਲਓ ਤੇ ਉੱਥੇ ਬੜੇ ਮਹਿਫਲਾਂ ਦੇ ਵਿੱਚ ਸ਼ਰਾਬਾਂ ਪੀ ਕੇ ਹੱਸਦੇ ਆ। ਇਹਨਾਂ ਦੇ ਅਫਸਰ ਵੀ ਦੱਸਦੇ ਆ ਵੀ ਹਾਂ ਜੀ, ਇੰਨੇ ਮਾਰਤੇ, ਇੰਨੇ ਫੱਟੜ ਕਰਤੇ, ਇੰਨੀ ਗਿਣਤੀ ਹੋ ਗਈ। ਕੀ ਕ੍ਰਾਈਮ ਘਟ ਗਿਆ? ਕੀ ਜੁਰਮ ਘਟ ਗਿਆ? ਉਹ ਅਬੋਹਰ ਦੇ ਵਿੱਚ ਇੱਕ ਉਹ ਵਿਚਾਰਾ ਮਾਰਤਾ, ਸ਼ਰੀਫ ਬੰਦਾ ਕੱਪੜਿਆਂ ਵਾਲਾ, ਉਹ ਪਤਾ ਨਹੀਂ ਕੀ ਵੈਲਵੇਅਰ, ਪਤਾ ਨਹੀਂ ਕੀ ਉਹਨੂੰ ਕਹਿੰਦੇ ਸੀਗੇ, ਮਸ਼ਹੂਰ ਸੀਗਾ ਉਹ ਬੜਾ ਕੱਪੜਿਆਂ ਦਾ ਵਿੱਚ, ਵੇਅਰ ਵੈਲ ਵਾਲਾ। ਉਹ ਬੜੀਆਂ ਉਹਦਾ ਗੀਤਾਂ ਗੂਤਾਂ 'ਚ ਵੀ ਜ਼ਿਕਰ ਆਇਆ, ਉਹ ਸੰਜੇ ਵਰਮਾ, ਉਹ ਮਾਰਤਾ ਵਿਚਾਰਾ। ਮਾਰਿਆ, ਮਾਰਨ ਤੋਂ ਬਾਅਦ ਜ਼ਿੰਮੇਵਾਰੀ ਕਿਹਨੇ ਲਈ ਹੈ? ਜ਼ਿੰਮੇਵਾਰੀ ਕਿਹੜੇ ਗਰੁੱਪ ਨੇ ਲਈ ਹੈ? ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ। ਉਹ ਕਿੱਥੇ ਬੈਠਾ ਬਈ? ਸਾਬਰਮਤੀ ਜੇਲ੍ਹ ਦੇ ਵਿੱਚ ਬੈਠਾ, ਗੁਜਰਾਤ ਦੇ ਵਿੱਚ। ਕਿਹਦੀ ਪੁਸ਼ਤ ਪਨਾਹੀ ਹੈ? ਬੀਜੇਪੀ ਦੀ। ਉਹਦੇ ਲਈ ਵੱਖਰਾ ਕਾਨੂੰਨ ਬਣਾਇਆ ਗਿਆ ਵੀ ਜੇ ਕਿਸੇ ਸੂਬੇ ਦੀ ਪੁਲਿਸ ਨੇ ਕੋਈ ਪੁੱਛਗਿੱਛ ਕਰਨੀ ਆ ਕੇ ਲਾਰੈਂਸ ਬਿਸ਼ਨੋਈ ਤੋਂ ਕਿ ਕਿਸੇ ਦੇ ਸੰਬੰਧ 'ਚ, ਤਾਂ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਉਹਨੂੰ ਰਿਮਾਂਡ ਤੇ ਨਹੀਂ ਲਿਜਾ ਸਕਦੇ। ਇਹੋ ਜਿਹੇ ਬੈਠੇ ਬੰਦਿਆਂ ਨੇ ਯਾਰ ਹਜ਼ਾਰਾਂ ਸੈਂਕੜੇ ਬੰਦੇ ਸਾਡੇ ਪੰਜਾਬ 'ਚ ਮਰਵਾਤੇ ਤੇ ਰੋਜ਼ ਫਿਰੌਤੀਆਂ ਦੇ ਸੁਨੇਹੇ ਫੋਨ ਆ ਰਹੇ ਆ, ਦਸ ਲੱਖ ਦੇ ਦਿਓ, ਵੀਹ ਲੱਖ ਦੇ ਦਿਓ, ਤੀਹ ਲੱਖ ਦੇ ਦਿਓ। ਉਹਨਾਂ ਬੰਦਿਆਂ ਨੂੰ ਤੁਸੀਂ ਜਮਾਈ ਬਣਾ ਕੇ ਰੱਖਿਆ ਹੋਇਆ ਜੇਲ੍ਹਾਂ ਦੇ ਵਿੱਚ। ਇੱਥੇ ਉਹੋ ਜਿਹੇ ਬੰਦਿਆਂ ਦੀਆਂ ਤੁਹਾਡੇ ਪੁਲਿਸ ਥਾਣਿਆਂ ਦੇ ਵਿੱਚ, ਤੁਹਾਡੇ ਸੀਆਈਏ ਦੇ ਦਫ਼ਤਰਾਂ ਦੇ ਵਿੱਚ ਇੰਟਰਵਿਊਆਂ ਹੋ ਜਾਂਦੀਆਂ ਨੇ। ਜਿਹੜੇ ਇੰਟਰਵਿਊ ਕਰਾਉਣ ਵਾਲੇ ਤੁਹਾਡੇ ਅਫਸਰ ਹੈ, ਹੁਣ ਤੱਕ ਫੜੇ ਗਏ? ਤੇ ਇਹ ਉਹਨਾਂ ਗੈਂਗਸਟਰਵਾਦ ਦੀ ਆੜ ਦੇ ਵਿੱਚ ਆਪਦੇ ਸਟਾਰ ਵਧਾਉਣ ਦੇ ਮਾਰੇ, ਆਪਦੀਆਂ ਫੀਤੀਆਂ ਲਵਾਉਣ ਦੇ ਮਾਰੇ ਸਾਡੇ ਮੁੰਡਿਆਂ ਨੂੰ ਮਾਰ ਰਿਹਾ ਚੱਕ ਚੱਕ ਮੁਕਾਬਲਿਆਂ ਦੇ ਵਿੱਚ, ਨੰਬਰ ਪੂਰੇ ਕਰ ਰਹੇ ਆ, ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਰਹੇ ਆ ਵੀ ਦੇਖੋ ਜੀ, ਆਹ ਜੁਰਮ ਹੋਇਆ ਸੀ, ਬੰਦੇ ਮਾਰਤੇ, ਆਹ ਜੁਰਮ ਹੋਇਆ, ਬੰਦੇ ਮਾਰਤੇ। ਆਪਾਂ ਚੁੱਪ ਕਰਕੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਆ ਪੰਜਾਬ ਦੇ ਲੋਕ। ਆ ਚੜਿਆ ਤੁਰਿਆ ਆਉਂਦਾ ਭਾਂਤਾ ਚੜਿਆ ਉਹ ਦਿੱਲੀ ਵਾਲਾ ਕੇਜਰੀਵਾਲ ਤੁਹਾਡੀਆਂ ਜ਼ਮੀਨਾਂ ਖੋਹਣ ਆ ਰਿਹਾ ਲੈਂਡ ਪੂਲਿੰਗ ਨੀਤੀ ਦੇ ਤਹਿਤ। ਰੋਜ਼ ਬਿਆਨ ਦਿੰਦਾ ਕਿ ਲੋਕਾਂ ਦੀ ਜ਼ਮੀਨ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲਈ ਜਾਊਗੀ। ਆ ਵਾਲਿਓ ਪਿੰਡ ਆ ਸਮਰਾਲੇ ਕੋਲੇ, ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਬਾਈ ਤੈਨੂੰ ਪਿੰਡ ਬੁਲਾਉਣਾ, ਸਾਡੀ ਜ਼ਮੀਨ ਐਕਵਾਇਰ ਕਰਨ ਆ ਗਏ। ਐਸਡੀਐਮ ਆਇਆ ਪਿੰਡ, ਕੀ ਕਹਿੰਦਾ? ਤੁਹਾਡੀ ਢਾਈ ਸੌ ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਲੋਕ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ। ਭਗਵੰਤ ਕਹਿੰਦਾ, ਮੁੱਖ ਮੰਤਰੀ ਕਹਿੰਦਾ।
ਕਿ ਲੋਕਾਂ ਦੀ ਸਹਿਮਤੀ ਬਿਨਾਂ ਜ਼ਮੀਨ ਨਹੀਂ ਲਵਾਂਗੇ, ਤਾਂ ਐਸਡੀਐਮ ਭਰਾਵੋ ਗਲਾਡਾ ਦੀ ਐਡੀ ਚਿੱਠੀ ਕੱਢ ਕੇ ਖੜ ਜਾਂਦਾ ਹੈ, ਕਹਿੰਦਾ ਚਿੱਠੀ ਪੜ੍ਹ ਲਓ, ਕਿਤੇ ਵੀ ਨਹੀਂ ਲਿਖਿਆ ਹੋਇਆ ਚਿੱਠੀ ਦੇ ਵਿੱਚ ਵੀ ਜਦੋਂ ਸਰਕਾਰ ਨੇ ਜ਼ਮੀਨ ਅਕਵਾਇਰ ਕਰਨੀ ਹੈ ਤੁਹਾਡੀ ਸਹਿਮਤੀ ਦੀ ਲੋੜ ਹੈ। ਕਹਿੰਦਾ ਬਾਈ ਸਾਡੀ ਸਾਰੀ ਜ਼ਮੀਨ ਦੇ ਉੱਤੇ ਸਰਕਾਰ ਨੇ ਪਾਬੰਦੀ ਲਾਤੀ, ਅਸੀਂ ਨਾ ਲੈ ਸਕਦੇ ਹਾਂ ਨਾ ਵੇਚ ਸਕਦੇ ਹਾਂ, ਨਾ ਇਹਦੇ ਕੋਈ ਲੋਨ ਲੈ ਸਕਦੇ ਹਾਂ, ਨਾ ਕੋਈ ਲਿਮਟ ਬਣਾ ਸਕਦੇ ਹਾਂ। ਬੰਨ੍ਹ ਲੋਕਾਂ ਦੇ ਹੱਥ। ਲੱਖਾਂ ਏਕੜ ਜ਼ਮੀਨ ਤੁਹਾਡੀ ਅਕਵਾਇਰ ਕੀਤੀ ਜਾਣੀ ਆ, ਲੱਖਾਂ ਏਕੜ ਪੰਜਾਬ ਦੇ ਵਿੱਚ। ਕਦੋਂ ਉੱਠੋਗੇ ਯਾਰ? ਹੁਣ ਤਾਂ ਜਮਾਂ ਸਾਹ ਜਿਹੜਾ ਤੁਹਾਡੇ ਉਹ ਨੱਕ 'ਚ ਆ ਗਿਆ। ਆਪਾਂ ਹਲੇ ਵੀ ਬੈਠੇ ਆ। ਇਹ ਗੱਲ ਮੇਰੀ ਯਾਦ ਰੱਖਿਓ ਜੀ, ਐਂ ਬੈਠੇ ਰਹੇ ਨਾ, ਨਾ ਬੋਲੇ ਤਾਂ ਸਾਨੂੰ ਘਰਾਂ ਚੋਂ ਕੱਢ ਕੇ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ। ਆਹ ਗਿਆਰਾਂ ਤਰੀਕ ਨੂੰ, ਗਿਆਰਾਂ ਜੁਲਾਈ ਨੂੰ ਵਿਸ਼ਵ ਆਬਾਦੀ ਦਿਹਾੜਾ ਹੁੰਦਾ। ਇੱਥੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਅੰਕੜੇ ਦੱਸਦੇ ਆ ਪਿਛਲੇ ਦਸ ਸਾਲ ਦੇ ਵੀਹ ਪਰਸੈਂਟ। ਹਿੰਦੂ ਦੀ ਗਿਣਤੀ ਕਿੰਨੀ ਵੱਧਦੀ ਹੈ? ਬਾਰਾਂ ਪਰਸੈਂਟ। ਈਸਾਈਆਂ ਦੀ ਗਿਣਤੀ ਕਿੰਨੀ ਵੱਧਦੀ ਹੈ? ਦੋ ਪਰਸੈਂਟ ਤੋਂ ਸੱਤ ਪਰਸੈਂਟ। ਸਿੱਖਾਂ ਦੀ ਵਾਧੀ ਨਹੀਂ, ਘਟਦੀ ਹੈ। ਸਾਡੇ ਕੱਲੇ ਕੱਲੇ ਜਵਾਕ ਕੋਈ ਚਿੱਟੇ ਨੇ ਖਾ ਲਏ ਆ, ਕੋਈ ਝੂਠੇ ਮੁਕਾਬਲਿਆਂ 'ਚ ਮਾਰ ਦੇਣੇ ਆ, ਕੁਛ ਮਾਰਤੇ, ਕੁਛ ਬਾਹਰਲੇ ਮੁਲਕਾਂ ਨੂੰ ਚਲੇ ਗਏ। ਢਾਈ ਕਰੋੜ ਆਬਾਦੀ ਸੀ ਪੰਜਾਬ ਦੀ, ਢਾਈ ਕਰੋੜ, ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਹੋ ਗਈ। ਉਹ ਜਿਹੜਾ ਕਰੋੜ ਬੰਦਾ ਵੱਧ ਗਿਆ ਕਿੱਥੋਂ ਆਇਆ? ਸੋਚਿਆ ਕਦੇ? ਤੁਹਾਡੀ ਡੈਮੋਗ੍ਰਾਫੀ ਬਦਲਤੀ, ਤੁਹਾਡੀ ਭੂਗੋਲਿਕ ਸਥਿਤੀ ਬਦਲਤੀ ਪੰਜਾਬ ਦੀ। ਲਿਆ ਲਿਆ ਕੇ ਬਾਹਰਲੇ ਸੂਬਿਆਂ ਤੋਂ ਇੱਥੇ ਵੋਟਾਂ ਬਣਾਤੀਆਂ ਬੰਦਿਆਂ ਦੀਆਂ। ਇੱਥੇ ਮਰਾਠੇ ਲੋਕ ਆਪਣੀ ਬੋਲੀ ਆਪਣੇ ਵਿਰਸੇ ਲਈ ਲੜ ਰਹੇ ਆ, ਇੱਥੇ ਗੁਜਰਾਤੀ ਲੋਕ ਲੜ ਰਹੇ ਆ, ਦੱਖਣੀ ਲੋਕ ਲੜ ਰਹੇ ਆ, ਬੰਗਾਲੀ ਲੋਕ ਲੜ ਰਹੇ ਆ, ਪਰ ਆਪਾਂ ਆਪਾਂ ਕਿੱਥੇ ਖੜੇ ਆ? ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਆ। ਕੋਈ ਕੰਮ ਕਰਨ ਆਉਂਦਾ ਜੀ ਸਦਕੇ ਪੰਜਾਬ 'ਚ ਕੰਮ ਕਰੇ। ਸਾਡੇ ਲੋਕ ਵੀ ਬਾਹਰ ਜਾਂਦੇ ਆ। ਕੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਵਾਹੀਯੋਗ ਜ਼ਮੀਨ ਹੈ, ਐਗਰੀਕਲਚਰ ਲੈਂਡ ਜਿਹਨੂੰ ਆਪਾਂ ਕਹਿੰਦੇ ਆ, ਕੀ ਇਹਨੂੰ ਬਾਹਰਲਾ ਬੰਦਾ ਕੋਈ ਆ ਕੇ ਖਰੀਦ ਨਾ ਸਕੇ, ਕਾਨੂੰਨ ਨਹੀਂ ਬਣਨਾ ਚਾਹੀਦਾ? ਬਣਨਾ ਚਾਹੀਦਾ ਕਿ ਨਹੀਂ? ਹੱਥ ਖੜੇ ਕਰਕੇ ਦੱਸ ਦਿਓ, ਬਣਨਾ ਚਾਹੀਦਾ?
ਬਣਨਾ ਚਾਹੀਦਾ।
ਕੋਈ ਬਾਹਰਲਾ ਬੰਦਾ ਇੱਥੇ ਆ ਕੇ ਨੌਕਰੀ ਨਾ ਲਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੀਆਂ ਤੋਂ, ਕੀ ਇਹ ਕਾਨੂੰਨ ਬਣਨਾ ਚਾਹੀਦਾ?
ਆਪਾਂ ਹਿਮਾਚਲ ਚਲੇ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਨਾ ਕੋਈ ਨੌਕਰੀ ਲੈ ਸਕਦੇ ਹੋ। ਇਹੀ ਕਾਨੂੰਨ ਨਾਗਾਲੈਂਡ ਦਾ, ਇਹੀ ਰਾਜਸਥਾਨ ਦਾ, ਇਹੀ ਉੱਤਰਾਖੰਡ ਦਾ ਕਾਨੂੰਨ ਹੈ। ਪਰ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ ਬਾਈ? ਆ ਇੱਥੇ ਹੁਣੇ ਹੁਣੇ ਗੱਲ ਹੋਈ, ਕਹਿੰਦੇ ਆਪਾਂ ਸਰਕਾਰ ਬਣਾ ਲਓ। ਜਦੋਂ ਤੁਹਾਡੀ ਗਿਣਤੀ ਘਟ ਗਈ, ਅੱਗੇ ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਜਦੋਂ ਸਾਡੀ ਗਿਣਤੀ ਘਟ ਗਈ, ਸਾਡੀ ਵੋਟਾਂ ਦੀ ਕੋਈ ਕੀਮਤ ਹੀ ਨਾ ਰਹੀ, ਸਾਨੂੰ ਪੁੱਛਣਾ ਕਿਹਨੇ ਆ ਬਾਈ, ਦੱਸੋ? ਇਹਦਾ ਹੁਣ ਇਸ ਕਰਕੇ ਡਰਦੇ ਆ ਵੀ ਗਾਹਾਂ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਸਾਨੂੰ ਹਰਾ ਦੇਣਗੇ, ਤਾਂ ਮਾੜੀ ਮੋਟੀ ਸੁਣ ਲੈਂਦੇ ਆ। ਜੇ ਸਾਨੂੰ ਘਟਾਈ ਦਿੱਤਾ, ਇਹ ਸਾਜ਼ਿਸ਼ਾਂ ਬੜੀ ਡੂੰਘੀ ਤੇ ਬੜੀ ਖਤਰਨਾਕ, ਇਹ ਆਮ ਗੱਲ ਨਹੀਂ ਹੈਗੀ। ਸਮਝੋ ਇਹਨਾਂ ਗੱਲਾਂ ਨੂੰ। ਤੁਹਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਪੈਣੀਆਂ, ਤੁਹਾਡੇ ਨੌਜਵਾਨੀ ਨੂੰ ਚਿੱਟੇ ਨਾਲ ਮਾਰ ਦੇਣਾ। ਆਪਾਂ ਪਾਣੀਆਂ ਵਾਲੇ ਮੁੱਦੇ ਤੇ ਵੀ ਨਹੀਂ ਉੱਠੇ। ਇੱਥੇ ਹੁਣ ਬਾਈ ਆਇਆ ਤਲਵੰਡੀ ਵਾਲੇ, ਉਹਦੇ ਵੀ ਆਏ ਸੀਗੇ ਕਮਾਲੂ ਪਿੰਡ। ਹੁਣ ਜਿੰਨਾ ਜਿੰਨਾ ਦੇ ਫੈਕਟਰੀਆਂ ਲੱਗ ਰਹੀਆਂ, ਕੋਈ ਸੀਮੈਂਟ ਫੈਕਟਰੀ ਆ, ਕੋਈ ਆਪਣੀ ਟਾਇਰ ਫੂਕਣ ਵਾਲੀ ਫੈਕਟਰੀ ਆ, ਉਹ ਗੈਸ ਪਾਈਪ ਲਾਈਨ ਪੈ ਰਹੀ ਹੈ, ਉਹ ਸਾਰੇ ਉੱਠੇ ਫਿਰਦੇ ਆ, ਸਾਨੂੰ ਬਚਾਓ ਬਾਈ, ਸਾਨੂੰ ਬਚਾਓ, ਸਾਡੇ ਫੈਕਟਰੀ ਲੱਗ ਗਈ, ਸਾਡਾ ਪਾਣੀ ਜ਼ਹਿਰ ਵਾਲਾ ਬਣ ਗਿਆ। ਜਿੱਦੇ ਲੁਧਿਆਣੇ ਖੜੇ ਅਸੀਂ ਆਵਾਜ਼ਾਂ ਮਾਰਦੇ ਸੀ, ਹਾਕਾਂ ਮਾਰਦੇ ਸੀ, ਆਓ ਪੰਜਾਬ ਦੇ ਲੋਕੋ ਉੱਠੋ, ਤੁਹਾਡੇ ਦਰਿਆ ਜ਼ਹਿਰੀਲੇ ਕਰਤੇ, ਤੁਹਾਨੂੰ ਮਾਰਤਾ ਪਾਣੀਆਂ 'ਚ ਕੈਮੀਕਲ ਪਾ ਕੇ। ਉਹਦੇ ਆਪਾਂ ਘਰੇ ਬੈਠੇ ਰਹੇ। ਉਹ ਇੱਕ ਪਿੰਡ ਸਾਨੂੰ ਪੁਲਿਸ ਘੇਰਦੀ ਐ, ਸ਼ੀਸ਼ੇ ਭੰਨ ਕੇ ਚੱਕਦੀ ਐ, ਲੋਕ ਖੜ ਕੇ ਬਰੇ ਰਹੇ ਤਮਾਸ਼ਾ ਦੇਖਦੇ ਆ। ਹੱਦ ਹੋ ਗਈ ਯਾਰ। ਉਹ ਅਸੀਂ ਵੋਟਾਂ ਲੈਣੀਆਂ ਹੋਣਗੀਆਂ ਪੰਜਾਬ ਤੋਂ, ਅਸੀਂ ਬੀਕਾਨੇਰ ਕੀ ਕਰਨ ਗਏ, ਗੰਗਾਨਗਰ ਕੀ ਕਰਨ ਗਏ, ਉਹਨਾਂ ਪਿੰਡਾਂ 'ਚ ਕਿਉਂ ਗਏ? ਓਏ ਉੱਥੇ ਅੱਸੀ ਅੱਸੀ ਪਰਸੈਂਟ ਲੋਕ ਕਾਲਾ ਪੀਲੀਆ ਕੈਂਸਰ, ਜਿਉਂਦੇ ਜਵਾਕ ਅਪਾਹਜ ਨੇ। ਅਮਿਤੋਜ ਬੈਠਾ, ਮੈਂ ਬੈਠਿਆ, ਅਸੀਂ ਧਰਾਂਗ ਵਾਲਾ, ਤੇਜਾ ਰਹੇਲਾ, ਭੈਣੀ ਪਿੰਡਾਂ 'ਚ ਗਏ, ਅਠਾਰਾਂ ਬੱਚੇ ਪੈਦਾ ਹੋਏ ਸਾਲ 'ਚ, ਤੇਰਾਂ ਬੱਚੇ ਅਪਾਹਜ ਪੈਦਾ ਹੋਏ ਆ। ਸਾਰੇ ਪੰਜਾਬ ਦੀ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੈ, ਤੁਹਾਡੇ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੈ, ਤੁਹਾਡੀ ਹਵਾ ਦੂਸ਼ਿਤ ਹੋ ਚੁੱਕੀ ਹੈ, ਤੁਹਾਡੇ ਬੱਚੇ ਬਿਮਾਰੀਆਂ ਨਾਲ ਮਰਨ ਲੱਗ ਗਏ, ਤੁਹਾਡੇ ਬੱਚੇ ਪੈਦਾ ਹੋਣੋਂ ਹਟ ਗਏ। ਸੱਤ ਹਜ਼ਾਰ ਪੰਜਾਬ ਦੇ ਵਿੱਚ ਆਈਵੀਐਫ ਸੈਂਟਰ ਹੈ ਜਿੱਥੇ ਟੀਕੇ ਨਾਲ ਆਪਾਂ ਜਵਾਕ ਲੈਣ ਲੱਗ ਗਏ। ਸਾਨੂੰ ਕੋਈ ਰਾਹ ਨਜ਼ਰ ਆਉਂਦਾ ਬਚਣ ਦਾ? ਅਸੀਂ ਫੇਰ ਵੀ ਬੈਠੇ ਆ ਵੀ ਆਪਾਂ ਕੀ ਲੈਣਾ, ਸਾਨੂੰ ਕੀ ਹੈ? ਜਿੱਦੇ ਤੁਹਾਡੇ ਇਹ ਅੱਗ ਘਰਾਂ 'ਚ ਆ ਗਈ ਆਉਣਾ, ਮੇਰੀ ਗੱਲ ਯਾਦ ਰੱਖੋ, ਜਿਹੜੀ ਅੱਗ ਚਾਰ ਚੁਫੇਰੇ ਪੰਜਾਬ ਦੇ ਲੱਟ ਲੱਟ ਬਲ ਰਹੀ ਹੈ, ਇਹਨੇ ਸਾਰਾ ਪੰਜਾਬ ਸਾੜ ਕੇ ਸੁਆਹ ਕਰ ਦੇਣਾ ਪੰਜਾਬੀਓ, ਜੇ ਤੁਸੀਂ ਨਾ ਉੱਠੇ ਤਾਂ। ਅਸੀਂ ਤਾਂ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ, ਕਿਉਂਕਿ ਇਸ਼ਕ ਹੈ, ਮੁਹੱਬਤ ਹੈ ਧਰਤੀ ਨਾਲ, ਪੰਜਾਬ ਨਾਲ, ਲੋਕਾਂ ਨਾਲ, ਕੌਮ ਨਾਲ। ਦਰਦ ਅੰਦਰ ਤਾਂ ਲੜਦੇ ਫਿਰਦੇ ਆ, ਤਾਂ ਬੋਲਦੇ ਫਿਰਦੇ ਆ, ਤਾਂ ਕੂਕਦੇ ਫਿਰਦੇ ਆ।
ਸੋਚੋ ਯਾਰ, ਇੱਕੋ ਹੀ ਜ਼ਿੰਦਗੀ ਹੈ, ਇੱਕ ਵਾਰੀ ਮੌਤ ਆਉਣੀ ਹੈ। ਆਉਣ ਵਾਲੀਆਂ ਨਸਲਾਂ ਬਾਰੇ ਸੋਚੋ, ਆਪਣੇ ਬੱਚਿਆਂ ਬਾਰੇ ਸੋਚੋ, ਉਹਨਾਂ ਨੂੰ ਕਿਹੋ ਜਿਹੀ ਧਰਤੀ, ਕਿਹੜੀਆਂ ਬੋਲੀਆਂ, ਤੁਹਾਡੀ ਬੋਲੀ ਮਾਰੀ ਜਾ ਰਹੀ ਹੈ। ਆ ਦੇਖੋ ਮਰਾਠੀ ਲੋਕ ਬੋਲੀ ਲਈ ਕਿਵੇਂ ਲੜਦੇ ਆ, ਸੁਣਿਆ ਕਿਸੇ ਨੇ? ਸੁਣ ਲਿਆ ਕਰੋ। ਉਹ ਕਹਿੰਦਾ ਮਰਾਠੀ ਬੋਲੋ, ਇੱਥੇ ਦੂਜੀ ਤੀਜੀ ਨਹੀਂ ਚੱਲਣੀ। ਆ ਤਾਮਿਲ ਵਾਲੇ ਕਹਿੰਦਾ ਤਾਮਿਲ ਬੋਲੋ, ਦੂਜੀ ਤੀਜੀ ਨਹੀਂ। ਤੇ ਸਾਡੇ ਹਾਲਾਤ ਕੀ ਹੈ? ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਬੋਲਣ ਦੇ ਜੁਰਮਾਨਾ ਹੁੰਦਾ। ਆਪਾਂ ਚੁੱਪ ਆਏ, ਸਾਡੇ ਜਵਾਕਾਂ ਨੂੰ ਉਹਨਾਂ ਡੀਸੀ ਲਾ ਦੇਣਾ ਯਾਰ। ਸੋ ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਕਿਸੇ ਕੌਮ ਨੂੰ ਖਤਮ ਕਰਨ ਦੀਆਂ। ਸਮਝੋ ਵਰਤਾਰੇ ਨੂੰ। ਉਹ ਇਹ ਪਹਿਲਾਂ ਜਾਣ ਜਾਂਦੇ ਆ ਵੀ ਇਹ ਬੰਦਾ ਕੀ ਹੈ। ਇਸੇ ਕਰਕੇ ਦੀਪ ਸਿੱਧੂ ਵਰਗੇ ਮਰਦੇ ਆ, ਇਸੇ ਕਰਕੇ ਮੂਸੇ ਵਾਲੇ ਵਰਗੇ ਮਰਦੇ ਆ। ਪਤਾ ਸੀ ਅਗਲਿਆਂ ਨੂੰ ਕਿ ਚਿਣਗ ਲਾ ਦੇਣਗੇ ਆਪਣੇ ਗੀਤਾਂ ਰਾਹੀਂ, ਆਪਣੇ ਬੋਲਾਂ ਰਾਹੀਂ, ਆਪਣੇ ਪ੍ਰਚਾਰ ਰਾਹੀਂ। ਸਾਨੂੰ ਭੋਗਾਂ ਤੋਂ ਬਾਅਦ ਪਤਾ ਲੱਗਦਾ ਕਿ ਬੰਦਾ ਸਾਡੇ ਕੰਮ ਦਾ ਸੀ, ਸਾਡੇ ਲਈ ਸੋਚਦਾ ਸੀ, ਸਾਡੇ ਲਈ ਜਿਉਂਦਾ ਸੀ, ਸਾਡੇ ਲਈ ਮਰਿਆ। ਸੋਚੋ ਯਾਰ, ਇਕੱਠੇ ਹੋ ਜਾਓ ਭਾਈ। ਇਹ ਦਹਿਸ਼ਤ ਤੋੜਨੀ ਪੈਣੀ ਆ, ਡਰ ਤੋੜਨਾ ਪੈਣਾ, ਨਿਕਲਣਾ ਪੈਣਾ। ਇੱਥੇ ਅੱਜ ਅਸੀਂ ਐਲਾਨ ਕਰਦੇ ਆ ਵੀ ਇੱਥੇ ਅਸੀਂ ਇਕੱਠੇ ਹੋਏ, ਬੋਲ ਕੇ ਤੁਰ ਗਏ, ਮੇਲਾ ਬਝੇੜਤਾ, ਇੱਥੇ ਨਹੀਂ ਗੱਲ ਖੜਨੀ। ਇੱਕ ਕਮੇਟੀ ਬਣਾ ਕੇ ਮੈਂ ਇਸ ਸਟੇਜ ਤੋਂ ਫੇਰ ਕਹਿਣਾ ਕਿ ਉਹ ਪਰਿਵਾਰ ਜਿਨ੍ਹਾਂ ਦੇ ਮੁੰਡੇ ਇਹਨਾਂ ਬੁੱਚੜਾਂ ਨੇ ਮਾਰੇ ਆ, ਉਹ ਪਰਿਵਾਰ ਸਾਡੇ ਨਾਲ ਖੜਨ ਬਾਈ ਆ ਕੇ। ਉਹ ਪੀਆਈਐਲ ਪਾਉਣੀ ਪਈ, ਹਾਈ ਕੋਰਟ ਜਾਣਾ ਪਿਆ, ਸੁਪਰੀਮ ਕੋਰਟ ਜਾਣਾ ਪਿਆ, ਕਿਉਂਕਿ ਅੱਸੀ ਨੱਬੇ ਦੇ ਵਿੱਚ ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਸੀ ਉਹਨਾਂ ਦੇ ਵਿੱਚੋਂ ਬਹੁਤਿਆਂ ਨੂੰ ਸਜ਼ਾਵਾਂ ਹੋ ਗਈਆਂ, ਜੇਲ੍ਹਾਂ 'ਚ ਅੰਦਰ ਬੈਠੇ ਆ। ਇਹ ਵੀ ਘੜੀਸੇ ਜਾਣਗੇ, ਪੈਰ ਬਹੁਤ ਉੱਤੇ ਹੁੰਦੇ ਆ। ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰਨ, ਡਰਨ ਨਾ, ਅਸੀਂ ਨਾਲ ਖੜੇ ਹਾਂ। ਕਮੇਟੀ ਬਣਾ ਕੇ ਅਗਲਾ ਸੰਘਰਸ਼ ਜਿਹੜਾ ਉਲੀਕਣਾ, ਤਿੱਖਾ ਉਲੀਕਾਂਗੇ। ਇੱਥੇ ਰੁਕਣ ਦਾ ਨਹੀਂ ਪੈਣਾ। ਹੁਣ ਜੇ ਰੁਕ ਗਏ ਨਾ ਤੁਹਾਡੀਆਂ ਜ਼ਮੀਨਾਂ, ਨਾ ਪਾਣੀ, ਨਾ ਜਵਾਨੀ, ਨਾ ਜਵਾਕ, ਕੱਖ ਨਹੀਂ ਇੱਥੇ ਰਹਿਣਾ। ਹੁਣ ਤਾਂ ਇਹੀ ਕੰਮ ਕਰਨਾ ਪੈਣਾ, ਸੰਘਰਸ਼ਾਂ ਦੇ ਰਾਹ ਪੈਣਾ ਪੈਣਾ। ਤੇ ਕੱਲੀ ਕੱਲੀ ਗੱਲ ਤੇ ਮੇਰਾ ਵੀਰ ਅਮਲ ਕਰ ਲਿਆ ਕਰੋ। ਸੁਣਦੇ ਆ ਬਾਈ, ਸੁਣ ਦਿੰਦੇ ਆ। ਸੋ ਮੈਂ ਇਹ ਅੱਜ ਐਲਾਨ ਅਸੀਂ ਕਰਦੇ ਆ ਇੱਥੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਘਰੇ ਅਸੀਂ ਆਵਾਂਗੇ ਭਾਈ, ਤੁਹਾਡੇ ਕੋਲੇ ਸਾਡਾ ਸਹਿਯੋਗ ਕਰੋ, ਡਰੋ ਨਾ। ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਖੜਾਂਗੇ, ਕੋਈ ਤੁਹਾਡਾ ਪੈਸਾ ਨਹੀਂ ਲੱਗਣ ਦੇਣਾ, ਕਿਉਂਕਿ ਵਕੀਲਾਂ ਦੀ ਟੀਮ, ਸਿੱਧੂ ਸਾਹਿਬ ਸਾਡੇ ਕੋਲੇ ਬੈਠੇ ਨੇ, ਵਕੀਲ ਨੇ ਬਾਈ ਹਾਈ ਕੋਰਟ। ਆਈ ਸਾਡੀ ਮੇਰੀ ਹੋਰ ਪੰਜ ਸੱਤ ਵਕੀਲਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਬਾਈ ਅਸੀਂ ਲੜਨ ਨੂੰ ਤਿਆਰ ਆ, ਪਰ ਉਹਨਾਂ ਪਰਿਵਾਰਾਂ ਨੂੰ ਖੜੇ ਕਰੋ। ਉਹ ਵਿਚਾਰੇ ਡਰਾ ਹੀ ਇੰਨੇ ਦਿੱਤੇ ਕਿ ਉਹਨਾਂ 'ਚੋਂ ਬੋਲਣ ਨੂੰ ਕੋਈ ਤਿਆਰ ਨਹੀਂ ਹੈਗਾ।
ਉਹਨਾਂ ਨੂੰ ਕਹਿੰਦੇ ਆ ਕਿ ਡਰੋ ਨਾ, ਅਸੀਂ ਤੁਹਾਡੇ ਘਰਾਂ 'ਚ ਆਵਾਂਗੇ, ਹਰ ਪੱਖ ਤੋਂ ਤੁਹਾਡੇ ਨਾਲ ਖੜਾਂਗੇ, ਇੱਕ ਪੰਜੀ ਤੁਹਾਡੀ ਲੱਗਣ ਨਹੀਂ ਦਿੰਦੇ। ਤੇ ਵਕੀਲਾਂ ਨੇ ਵੀ ਕਿਹਾ ਵੀ ਇਹੋ ਜਿਹੇ ਕੇਸਾਂ 'ਚ ਅਸੀਂ ਇੱਕ ਪੈਸਾ ਨਵਾਂ ਨਹੀਂ ਲੈਣਾ, ਕਾਗਜ਼ ਵੀ ਅਸੀਂ ਆਪਣੇ ਕੋਲੋਂ ਲਾਵਾਂਗੇ। ਇਹ ਬਹੁਤ ਜ਼ਰੂਰੀ ਆ। ਜੇ ਇਹਨਾਂ ਲੋਕਾਂ ਦੇ ਜਿਹੜਾ ਜਲਾਦ ਲੋਕ ਨੇ, ਜਿਹੜੀ ਇਹਨਾਂ ਦੀ ਬੁਰਛਾਗਰਦੀ ਹੈ, ਜੇ ਇਹਨਾਂ ਦੇ ਬੁਰਛਾਗਰਦੀ ਨੂੰ ਰੋਕਣਾ, ਕਤਲਾਂ ਨੂੰ ਰੋਕਣਾ, ਜਵਾਨੀ ਬਚਾਉਣੀ ਹੈ, ਤਾਂ ਸਾਨੂੰ ਭਰਾਵੋ ਲੋੜ ਆ, ਸਾਡੇ ਨਾਲ ਖੜ ਜਾਓ। ਜਿੰਨੇ ਵੀ ਇਹੋ ਜਿਹੇ ਪੀੜਤ ਪਰਿਵਾਰ ਹੈ, ਆਉਣ ਵਾਲੇ ਦਿਨਾਂ 'ਚ ਕੋਈ ਵੀ ਅਗਲਾ ਸੰਘਰਸ਼ ਤੁਹਾਨੂੰ ਅਗਲੀ ਮੀਟਿੰਗ ਤੋਂ ਬਾਅਦ ਅਸੀਂ ਦੱਸਾਂਗੇ। ਨੰਬਰ ਬੋਲ ਦਿੰਦਾ ਜੀ, ਨੰਬਰ ਦੇ ਦਿਓ। ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ, ਜਿਨ੍ਹਾਂ ਨੇ ਡੱਲੇਵਾਲ ਸਾਹਿਬ ਬੈਠੇ ਆ, ਕਾਕਾ ਕੋਟਲਾ ਜੀ ਬੈਠੇ ਆ, ਤੁਸੀਂ ਆਹ ਸਾਰੀਆਂ ਹਰੀਆਂ ਪੱਗਾਂ ਵਾਲੇ, ਮੇਰਾ ਕੋਈ ਭਰਾ, ਕੋਈ ਮੇਰਾ ਚਾਚੇ ਤਾਏ ਵਰਗਾ ਤੇ ਕੋਈ ਮੇਰੇ ਬਾਪੂ ਵਰਗਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸੁਰਜੀਤ ਫੂਲ ਵਾਲੇ, ਤੇ ਇੱਕ ਆਪਣੇ ਖੋਸਾ ਜੀ ਵੀ ਆਏ ਸੀ ਇੱਥੇ, ਪੰਧੇਰ ਵਾਲੇ ਸਤਨਾਮ ਸਿੰਘ ਪੰਨੂ ਜੀ ਆਏ, ਉਹਨਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਸਾਡੇ ਵਾਲੀ ਜਿਹੜੀ ਫੋਰਸ ਹੈ ਜਾਬਤੇ ਵਾਲੀ ਘੱਟ ਹੁੰਦੀ ਹੈ। ਆ ਜਿੰਨੇ ਖੜੇ ਆ ਘੋਨੇ ਸਿਰਾਂ ਵਾਲੇ ਜਾਬਤੇ ਵਾਲੇ ਘੱਟ ਹੁੰਦੇ ਆ, ਇਹਦਾ ਚੱਕ ਲੋ ਧਰਨ ਵਾਲੇ ਹੁੰਦੇ ਆ। ਇਹਦਾ ਅੱਜ ਵੀ ਮੈਨੂੰ ਰਾਤ ਹੀ ਫੋਨ ਜੇ ਕਰੀ ਜਾਂਦੇ ਸੀ, ਕਹਿੰਦੇ ਬਾਈ ਦੇਖਾਂਗੇ ਦੋ ਹੱਥ ਜੇ ਰੋਕਿਆ ਤਾਂ। ਉਹ ਮੈਂ ਕਿਹਾ ਠੰਡੇ ਰਿਹਾ ਕਰੋ ਭਰਾਵੋ, ਇਹ ਤਾਂ ਪਹਿਲਾਂ ਹੀ ਬਹਾਨਾ ਬਣਾ ਕੇ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਨੂੰ ਫਿਰਦੇ ਆ, ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਾਈ। ਬੰਦਿਆਂ ਨੂੰ ਫੋਨ ਕਰ, ਸਾਡੇ ਜਿੰਨੇ ਮਿੱਤਰ ਪਿਆਰੇ ਆ, ਐਸਐਚਓ ਫੋਨ ਕਰਕੇ ਧਮਕੀ ਦੇ ਰਿਹਾ, ਡੀਐਸਪੀ ਧਮਕੀ ਦੇ ਰਿਹਾ, ਉੱਥੇ ਨਹੀਂ ਜਾਣਾ, ਇਕੱਠ 'ਚ ਨਹੀਂ ਜਾਣਾ। ਪਰ ਧੰਨਵਾਦ ਤੁਹਾਡਾ, ਤੁਸੀਂ ਆਏ ਹੋ। ਇੱਥੇ ਆ ਗਿਆ ਡੀਐਸਪੀ, ਕਹਿੰਦਾ ਟੈਂਟ ਦੇ ਪਰਚਾ ਦਊਂਗਾ, ਸਟੇਜ ਕਿਉਂ ਲਾਈ ਪਰਚਾ ਦਊਂਗਾ। ਬਹੁਤ ਯਤਨ ਕੀਤੇ। ਤਾਜੋ ਪਿੰਡ ਤੋਂ ਲੰਗਰ ਆਇਆ, ਡੇਰਾ ਬਾਬਾ ਪੰਜਾਬ ਸਿੰਘ ਤੋਂ, ਉਹਨਾਂ ਦਾ ਬਹੁਤ ਧੰਨਵਾਦ ਆ ਤਾਜੋ ਪਿੰਡ ਵਾਲਿਆਂ ਦਾ। ਉਹਨਾਂ ਨੂੰ ਧਮਕੀਆਂ, ਉਹ ਕਹਿੰਦੇ ਜੀ ਤੁਸੀਂ ਖਾ ਲਓ ਲੰਗਰ ਸਭ ਦਾ ਸਾਂਝਾ ਦਾ, ਅਸੀਂ ਨਹੀਂ ਜਵਾਬ ਦੇ ਸਕਦੇ। ਬਾਬਾ ਰਾਜਾ ਜੀ ਬੈਠੇ ਆ, ਬਾਬਾ ਕੁਲਵਿੰਦਰ ਸਿੰਘ ਬੈਠੇ ਆ, ਇਹ ਚੜ੍ਹਦੀ ਕਲਾ ਵਾਲੀ ਸਾਡੀ ਫੌਜ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਤੇ ਧੰਨਵਾਦ ਆ ਤੁਹਾਡਾ ਭਰਾਵੋ ਸਾਰੇ ਨੌਜਵਾਨੋ। ਸਿੱਧੂਪੁਰ ਦਾ ਮੈਂ ਖਾਸ ਫਿਰ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਜ਼ੋਰ ਯਤਨ ਲਾਇਆ, ਤੇ ਬਾਕੀ ਜਿੰਨੀ ਜਵਾਨੀ ਇੱਥੇ ਆਈ ਆ ਆਪ ਮੁਹਾਰੇ ਚੱਲ ਕੇ, ਬਹੁਤ ਦੂਰੋਂ ਦੂਰੋਂ, ਅੰਮ੍ਰਿਤਸਰ ਤੋਂ ਵੀ ਬੰਦੇ ਆਏ ਆ, ਫਾਜ਼ਿਲਕਾ ਕੋਲੋਂ ਵੀ ਬੰਦੇ ਆਏ ਆ, ਪਟਿਆਲੇ ਜਲੰਧਰ ਤੋਂ ਬੰਦੇ ਆਏ ਆ, ਮੁਕਤਸਰ ਵਾਲੇ ਪਾਸਿਓਂ ਬੰਦੇ ਆਏ ਆ। ਜਿੱਥੋਂ ਵੀ ਆਏ ਆ, ਤੁਸੀਂ ਇਸ ਜ਼ਬਰ ਦੇ ਖਿਲਾਫ ਆਏ ਆ, ਸਾਡੇ ਤੇ ਵਿਸ਼ਵਾਸ ਰੱਖਿਓ, ਜ਼ਬਰ ਨੂੰ ਠੱਲ ਪਾ ਕੇ ਰਹਾਂਗੇ, ਇਹ ਤੁਹਾਡੇ ਨਾਲ ਵਾਅਦਾ ਹੈ। ਪਿੱਛੇ ਨਹੀਂ ਹਟਦੇ, ਹੁਣ ਅਸੀਂ ਰੱਖ ਲਿਆ ਕਦਮ। ਬਹੁਤ ਬੰਦਿਆਂ ਨੇ ਕਿਹਾ ਭਾਈ ਪੁਲਿਸ ਨਾਲ ਪੰਗਾ ਚੰਗਾ ਨਹੀਂ ਹੁੰਦਾ, ਇਹ ਮਰਵਾ ਦਿੰਦੇ ਆ। ਮੈਂ ਕਿਹਾ ਮੈਨੂੰ ਵੀ ਪਤਾ ਹੈ, ਇਹ ਮਰਵਾ ਵੀ ਦਿੰਦੇ ਆ, ਫਸਾ ਵੀ ਦਿੰਦੇ ਆ। ਜਿੱਦੇ ਤੋਂ ਮੈਨੂੰ ਚੱਕਿਆ, ਜੇ ਮੈਂ ਨਾ ਲਾਈਵ ਹੁੰਦਾ, ਇਹਨਾਂ ਦਾ ਕੀ ਪਤਾ ਹੀ ਕਹਿ ਦੇਣਾ ਸੀਗਾ ਇਹਨੂੰ ਜੀ ਪੁਲਿਸ ਦੀ ਵਰਦੀ ਪਾੜਤੀ ਆ ਕੇ, ਇਹ ਹਥਿਆਰ ਕੌਣ ਪੈ ਗਿਆ ਜੀ ਆ ਕੇ।
ਇਹਨਾਂ ਦਾ ਐਸਪੀ ਜਿਹੜਾ ਇੱਥੇ ਲੱਗਿਆ, ਉਹਨੇ ਸਾਰੀ ਜਿਹੜੀ ਗੇਮ ਘੁਮਾਈ, ਉੱਪਰ ਤੱਕ ਅਫਸਰਾਂ ਨੂੰ ਦੱਸਿਆ ਨਾ ਵੀ ਉਹ ਐਂ ਕਰਦਾ ਜੀ ਐਂ। ਹਾਲਾਂਕਿ ਮੈਂ ਉਸ ਦਿਨ ਕੰਟਰੋਲ ਰੂਮ ਤੇ ਫੋਨ ਕੀਤਾ, ਐਸਪੀ ਨੂੰ ਫੋਨ ਕੀਤਾ, ਸੀਆਈਏ ਇੰਚਾਰਜ ਨੂੰ ਫੋਨ ਕੀਤਾ, ਐਸਐਸਪੀ ਨੂੰ ਫੋਨ ਕੀਤਾ। ਮੈਂ ਤੁਹਾਡੀ ਸਾਰੀ ਪੁਲਿਸ ਡੱਕੀ ਵੀ ਆ, ਆ ਤੁਹਾਡੀ ਜਿਹੜੀ ਹੰਡਾਏ ਚੌਂਕੀ ਵਾਲੀ ਹੈ, ਤੇ ਉੱਥੇ ਅੱਠ ਵਜੇ ਆ, ਕੋਈ ਐਸ ਵੇਲੇ ਕੋਈ ਧੀ ਭੈਣ ਦਰਖਾਸਤ ਦੇਣ ਵਗ ਜੂ? ਕਹਿੰਦੇ ਜੀ ਪੜਤਾਲ ਕਰਦੇ ਆ। ਅੱਜ ਪੜਤਾਲਾਂ ਹੀ ਕੋਈ ਇਹਦਾ ਪੜਤਾਲਾਂ ਭਰਾਵੋ ਕਤਲ ਕਰਕੇ ਪੜਤਾਲਾਂ 'ਚ ਤੁਰੇ ਫਿਰਦੇ ਆ, ਉਹਨਾਂ ਨੂੰ ਬਚਾ ਲੈਂਦੇ ਆ, ਤੇ ਆਪਾਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਤੁਹਾਡਾ ਕਿੰਨੀ ਗੱਲਬਾਤ ਹੋਈ ਹੈ ਕਿਤੇ। ਸੋ ਇਸ ਕਰਕੇ ਤੁਸੀਂ ਆਏ, ਤੁਹਾਡਾ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਆਓ ਬਾਪੂ ਆ ਜਾਓ। ਉੱਥੇ ਬੋਲਣਗੇ, ਚਲੋ ਉੱਥੇ ਬੋਲਣਗੇ, ਉੱਠਿਆ ਨਹੀਂ ਜਾਂਦਾ। ਸੋ ਇੱਕ ਬੇਨਤੀ ਅਖੀਰ ਤੇ ਸੁਣ ਲਓ ਬਾਈ, ਇੱਕੋ ਬੇਨਤੀ ਆ। ਇੱਕ ਮਿੰਟ ਜੀ, ਤੁਸੀਂ ਯਾਰ ਇੰਨੀ ਗਰਮੀ 'ਚ ਬੈਠੇ ਹੋ ਭਰਾਵੋ, ਮੈਥੋਂ ਇੱਥੇ ਖੜੇ ਤੋਂ ਵੀ ਮੈਂ ਮਹਿਸੂਸ ਕਰਦਾ ਸੀਗਾ ਕਿ ਯਾਰ ਇੰਨੀ ਗਰਮੀ ਦੇ ਵਿੱਚ ਟਿਕੀ ਬੈਠੇ ਹੋ। ਬਸ ਇਹੀ ਜਾਬਤਾ ਤੇ ਇਹੀ ਸਬਰ ਇਹ ਜ਼ਬਰ ਦੇ ਖਿਲਾਫ ਬਣਾ ਕੇ ਰੱਖਿਓ, ਮੂੰਹ ਤੋੜ ਜਵਾਬ ਦੇਵਾਂਗੇ। ਇੱਕ ਮੇਰੀ ਬੇਨਤੀ ਅਖੀਰ ਤੇ ਸੁਣ ਲਿਓ, ਜਿਸ ਤਰ੍ਹਾਂ ਦੀਆਂ ਨੀਤੀਆਂ ਤੇ ਕਾਨੂੰਨ ਲੈ ਕੇ ਆ ਰਹੇ ਆ, ਜਥੇਬੰਦਕ ਹੋ ਜਾਓ, ਇਕੱਠੇ ਹੋ ਜਾਓ ਯਾਰ। ਸਾਡੇ ਲੱਖ ਵਖਰੇਵੇਂ ਹੋਣਗੇ, ਵਿਚਾਰਾਂ ਦੇ ਹੋਣਗੇ, ਸਿਧਾਂਤਾਂ ਦੇ ਹੋਣਗੇ, ਪਰ ਇਹ ਸਾਨੂੰ ਜਾਣਬੁੱਝ ਕੇ, ਜਿਵੇਂ ਭਗਵੰਤ ਕਹਿੰਦਾ, ਸੁਣਿਆ ਪਰਸੋਂ ਬਿਆਨ ਭਗਵੰਤ ਦਾ, ਕਹਿੰਦਾ ਇਹਨਾਂ ਕਿਸਾਨ ਆਗੂਆਂ ਨੂੰ ਪੁੱਛੋ ਵੀ ਆਖਰੀ ਵਾਰ ਖੇਤ ਕਦੋਂ ਗਏ ਸੀ। ਤੂੰ ਵੀ ਦੱਸ ਦੇ ਵੀ ਤੜਕੇ ਅੱਠ ਵਜੇ ਪੈਗ ਆਖਰੀ ਵਾਰ ਕਦੋਂ ਲਾਇਆ ਸੀ? ਤੜਕੇ ਚਾਹ ਦੀ ਥਾਂ ਤੇ ਠੋਕਦਾ। ਇਹਦਾ ਬਿਆਨ ਸੀ ਕਿ ਜਗ੍ਹਾ ਨਹੀਂ ਦੇਖਦੇ, ਵਜ੍ਹਾ ਨਹੀਂ ਦੇਖਦੇ, ਬਹਿ ਜਾਂਦੇ ਆ। ਇਹ ਲੋਕਾਂ ਦੇ ਨਿੱਜੀ ਮਸਲਿਆਂ 'ਚ ਆਉਣ ਲੱਗ ਗਏ, ਇਹ ਲੋਕਾਂ ਦੇ ਰਾਹ ਰੋਕਣ ਲੱਗ ਗਏ। ਉਹ ਭਰਾਵੋ, ਇਹ ਗੱਲ ਨੂੰ ਸਮਝੋ, ਤੁਹਾਡੀਆਂ ਜਥੇਬੰਦੀਆਂ ਨੂੰ ਖਿੰਡਾਉਣ ਲਈ, ਤੁਹਾਡੀ ਜਥੇਬੰਦ ਤਾਕਤ ਖਤਮ ਕਰਨ ਦੇ ਲਈ ਤੁਹਾਡੇ ਲੀਡਰਾਂ ਨੂੰ, ਤੁਹਾਡੇ ਆਗੂਆਂ ਨੂੰ, ਤੁਹਾਡੇ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਵੀ ਲੋਕ ਪਾਸੇ ਹਟ ਜਾਣ। ਇਹ ਬਹੁਤ ਗੰਦੀ ਸਾਜ਼ਿਸ਼ ਹੈ। ਇਹ ਮੋਦੀ ਨੇ ਵੀ ਇਹੀ ਚਲਾਈ ਵੀਹ ਤੋਂ ਬਾਅਦ, ਅੰਦੋਲਨ ਤੋਂ ਬਾਅਦ, ਹੁਣ ਭਗਵੰਤ ਵੀ ਉਹੀ ਚਲਾ ਰਿਹਾ ਹੈ ਵੀ ਜੇ ਲੋਕਾਂ ਨੂੰ ਨਖੇੜਨਾ ਫਿਰ ਕੁੱਟੇ ਜਾਣਗੇ, ਜੇ ਤੁਸੀਂ ਨਿਖੜ ਗਏ, ਤੁਹਾਡੀਆਂ ਜਥੇਬੰਦੀਆਂ ਪਾਟ ਗਈਆਂ, ਦੂਰ ਹੋ ਗਈਆਂ, ਲੋਕ ਆਪਸ ਵਿੱਚ ਪਾਟੋ ਧਾੜ ਹੋ ਗਏ, ਤੁਹਾਡੀਆਂ ਜ਼ਮੀਨਾਂ ਕੌਣ ਬਚਾਊ ਬਈ? ਆ ਚਿੱਪ ਵਾਲੇ ਤੁਹਾਡੇ ਮੀਟਰ ਲੱਗਣ ਲੱਗ ਗਏ, ਆ ਕੇ ਡਾਂਗਾਂ ਨਾਲ ਆ ਕੇ ਲਾਉਣਗੇ, ਡਾਂਗਾਂ ਨਾਲ ਕੱਲੇ ਕੱਲੇ ਘਰ ਮੂਹਰੇ, ਚੂੰ ਨਹੀਂ ਕਰਨ ਦੇਣੀ, ਲੜੂ ਕੌਣ ਤੁਹਾਡੀ ਖਾਤਰ? ਤਾਂ ਕਹਿਣਾ ਬਾਈ, ਇਹ ਵਿੱਚੇ ਬੰਦੇ ਖੜੇ ਕਰ ਲੈਂਦੇ ਆ, ਆਹ ਖਾ ਗਿਆ ਜੀ, ਉਹ ਖਾ ਗਿਆ ਜੀ। ਇਹ ਸਾਰੀਆਂ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਬਾਈ। ਇਹ ਗੱਲ ਨੂੰ ਸਮਝਿਆ ਕਰੋ, ਕਿਉਂਕਿ ਅੱਜ ਜਿਹੜਾ ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ, ਇੱਕ ਵਰਤਾਂਤ ਘੜਿਆ ਜਾ ਰਿਹਾ ਕਿ ਇਹਨਾਂ ਨੂੰ ਬਦਨਾਮ ਕਰਕੇ ਲੋਕਾਂ ਨੂੰ ਨਖੇੜ ਦਿਓ। ਪਿੰਡਾਂ 'ਚ ਗੱਲ ਵੀ ਚੱਲ ਪਈ ਵੀ ਯੂਨੀਅਨ ਵਾਲੇ ਐਂ ਕਰਦੇ ਐਂ ਕਰਦੇ ਆ। ਤੇਰਾਂ ਮਹੀਨੇ ਬੈਠੇ ਰਹੇ ਬਾਬੇ ਸਾਡੇ ਉੱਥੇ ਦਿੱਲੀ ਆ, ਸਾਲ ਬੈਠੇ ਰਹੇ ਸ਼ੰਭੂ ਤੇ, ਹੁਣ ਖਨੌਰੀ ਆ।
ਕਿਹਦੀ ਖਾਤਰ? ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ। ਜਿਹੜੇ ਕਹਿੰਦੇ ਤਾਂ ਉਹੀ ਡੰਡੇ ਡੰਡੇ ਝੰਡਾ ਪਾਈ ਫਿਰਦੇ। ਨਹੀਂ ਨੌਜਵਾਨੋ, ਆਪਣੇ ਬਾਪੂਆਂ ਦਾ, ਆਪਣੇ ਚਾਚੇ ਤਾਇਆਂ ਦਾ ਸਹਾਰਾ ਬਣ ਗਏ, ਨਾਲ ਖੜ ਗਏ ਬਾਈ, ਇਕੱਠੇ ਹੋ ਜਾਓ ਤੇ ਨਹੀਂ ਬਚਿਆ ਨਹੀਂ ਜਾਣਾ, ਪਛਤਾਵੋਗੇ, ਧਾਹਾਂ ਮਾਰ ਕੇ ਭੁੱਬਾਂ ਮਾਰ ਕੇ ਰੋਵੋਗੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ।